Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਭਾਰਤ ਪਾਕ ਦੇ ਜਿਹੜੇ ਤਣਾਅਪੂਰਨ ਹਾਲਾਤ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਹਰ ਇੱਕ ਨਾਗਰਿਕ ਦੇ ਵਿੱਚ ਚਿੰਤਾ ਬਣੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਇੱਕ ਨਿੱਜੀ ਸ਼ਾਪਿੰਗ ਮਾਲ ਦੇ ਵਿੱਚ ਮੌਜੂਦ ਹਾਂ, ਤਾਂ ਜਿੱਥੇ ਮੇਰੇ ਪਿੱਛੇ ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਮੋਟਰਸਾਈਕਲਾਂ ਤੇ ਲੋਕ ਆ ਰਹੇ ਨੇ ਤੇ ਸਮਾਨ ਲਿਜਾ ਰਹੇ ਨੇ, ਕਿਉਂਕਿ ਜਿਵੇਂ ਜਿਵੇਂ ਲੋਕਾਂ ਤੱਕ ਇਹ ਖਬਰ ਪਹੁੰਚਦੀ ਹੈ ਕਿ ਮਾਹੌਲ ਜਿਹੜਾ ਤਣਾਅਪੂਰਨ ਹੈ, ਤਾਂ ਲੋਕਾਂ ਦੇ ਵਿੱਚ ਇੱਥੋਂ ਤੱਕ ਵੀ ਖਬਰਾਂ ਆਈਆਂ ਨੇ ਕਿ ਕਿਤੇ ਦੁਬਾਰਾ ਤੋਂ ਕੋਈ ਲੋਕਡਾਊਨ ਵਰਗੀ ਸਥਿਤੀ ਨਾ ਬਣ ਜਾਵੇ, ਦੁਬਾਰਾ ਤੋਂ ਲੋਕਾਂ ਨੂੰ ਘਰਾਂ ਦੇ ਵਿੱਚ ਕੈਦ ਨਾ ਹੋਣਾ ਪੈ ਜੇ। ਇਸ ਲਈ ਲੋਕ ਨੇ ਜਿਹੜੇ ਰਾਸ਼ਨ ਜਿਹੜਾ ਮਹੀਨੇ ਮਹੀਨੇ, ਦੋ ਦੋ ਮਹੀਨਿਆਂ ਦਾ ਲਿਜਾ ਰਹੇ ਨੇ। ਤਾਂ ਇੱਕ ਨਿੱਜੀ ਸ਼ਾਪਿੰਗ ਮਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਮ ਦੇ ਕਰੀਬ ਸੱਤ ਕੁ ਵੱਜਣ ਵਾਲੇ ਨੇ, ਤਾਂ ਲਗਾਤਾਰ ਨੇ ਜਿਹੜੇ ਲੋਕ ਆ ਰਹੇ ਨੇ, ਗੱਡੀਆਂ ਦੇ ਵਿੱਚ ਆ ਰਹੇ ਨੇ। ਤਾਂ ਇਹਨਾਂ ਨੂੰ ਆਪਾਂ ਪੁੱਛ ਲੈਂਦੇ ਹਾਂ ਕਿਸੇ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਦੋਂ ਤੁਸੀਂ ਸ਼ਾਪਿੰਗ ਕਰਨ ਆਏ ਹੋ, ਇਹ ਜਿਹੜਾ ਭਾਰਤ ਪਾਕ ਦਾ ਤਣਾਅਪੂਰਨ ਮਾਹੌਲ ਚੱਲ ਰਿਹਾ, ਉਹਦੇ ਕਰਕੇ ਤੁਹਾਨੂੰ ਐ ਵੀ ਜ਼ਿਆਦਾ ਸ਼ਾਪਿੰਗ ਕਰੀ ਜਾਵੇ ਜਾਂ ਫਿਰ ਕਿਸ ਦੇ ਚੱਲਦੇ?
ਦੇਖੋ, ਵੈਸੇ ਤਾਂ ਰੂਟੀਨ 'ਚ ਹੀ ਆਏ ਸੀਗੇ, ਲੇਕਿਨ ਵਾਕਈ ਵਿੱਚ ਜਿਹੜਾ ਭਾਰਤ ਤੇ ਪਾਕਿਸਤਾਨ ਦਾ ਜੋ ਮਾਹੌਲ ਬਣਿਆ ਹੋਇਆ ਅੱਜ ਕੱਲ੍ਹ, ਉਹਦੇ ਮੱਦੇਨਜ਼ਰ ਜੋ ਲੋਕਾਂ ਦੇ ਵਿੱਚ ਤਣਾਅ ਦੀ ਸਥਿਤੀ ਆਮ ਤੌਰ ਤੇ ਦੇਖੀ ਜਾ ਰਹੀ ਹੈ ਪੰਜਾਬ 'ਚ, ਸਪੈਸ਼ਲੀ ਬਾਰਡਰ ਏਰੀਆ 'ਚ। ਫਿਲਹਾਲ ਜੋ ਕੱਲ੍ਹ ਰਾਤ ਔਰ ਅੱਜ ਸਵੇਰੇ ਹੋਇਆ, ਉਹ ਅੰਮ੍ਰਿਤਸਰ ਦੇ ਬਾਰਡਰ ਏਰੀਏ ਦੇ ਨਜ਼ਦੀਕ ਹੋਣ ਕਰਕੇ ਹੋਇਆ, ਲੇਕਿਨ ਲੋਕਾਂ ਦੇ ਵਿੱਚ ਇਸ ਚੀਜ਼ ਦੇ ਮਨ 'ਚ ਸ਼ੰਕਾ ਜਾਂ ਡਰ ਪੈਦਾ ਕਿਤੇ ਨਾ ਕਿਤੇ ਹੋਇਆ ਕਿ ਇਹ ਪੈਨਿਕ ਸਿਚੁਏਸ਼ਨ ਇੱਥੇ ਵੀ ਕ੍ਰੀਏਟ ਹੋ ਜਾ ਸਕਦੀ ਹੈ। ਔਰ ਜੋ ਗਤੀਵਿਧੀਆਂ ਅੱਜ ਭਾਰਤ ਔਰ ਪਾਕਿਸਤਾਨ ਦੇ ਵਿੱਚ ਹੋਈਆਂ, ਉਹਦੇ ਮੱਦੇਨਜ਼ਰ ਅੱਜ ਰਾਤ ਵੀ ਲੋਕਾਂ ਦੇ ਮਨ 'ਚ ਡਰ ਜਾਂ ਸ਼ੰਕਾ ਹੋ ਸਕਦੀ ਹੈ।
ਅੱਛਾ, ਚਲਦੇ ਚਲਦੇ ਆਪਾਂ ਆਖਰੀ ਸਵਾਲ ਲੈ ਲੈਂਦੇ ਹਾਂ ਤੁਹਾਡੇ ਤੋਂ, ਕੀ ਪਰਿਵਾਰ ਵੀ ਤੁਹਾਡਾ ਵੀ ਚਿੰਤਾ 'ਚ ਹੈ, ਜਿਵੇਂ ਬਾਕੀ ਪਰਿਵਾਰ ਚਿੰਤਾ ਦੇ ਵਿੱਚ ਨੇ ਕਿ ਸਮਾਨ ਲੈ ਲਈਏ, ਰਾਸ਼ਨ ਲੈ ਲਈਏ, ਕਿਤੇ ਕੱਲ੍ਹ ਨੂੰ ਲੋਕਡਾਊਨ ਵਰਗੀ ਸਥਿਤੀ ਨਾ ਬਣ ਜੇ?
ਮੈਂ ਪਹਿਲੇ ਵੀ ਦੱਸਿਆ ਕਿ ਆਪਾਂ ਤੇ ਰੂਟੀਨ 'ਚ ਲੈਣ ਆਏ ਹਾਂ, ਲੇਕਿਨ ਲੋਕਾਂ ਦੇ ਮਨਾਂ ਦੇ ਵਿੱਚ ਜ਼ਰੂਰ ਇਹ ਡਰ ਕਿਤੇ ਨਾ ਕਿਤੇ ਹੈ ਕਿ ਸਮਾਨ ਲੈ ਲਈਏ, ਕਿਤੇ ਨਾ ਕਿਤੇ ਲੋਕਡਾਊਨ ਵਰਗੀ ਸਥਿਤੀ ਨਾ ਦੁਬਾਰਾ ਪੈਦਾ ਹੋ ਜਾਏ ਜਾਂ ਵਾਰ ਨਾ ਲੱਗ ਜਾਏ।
ਜੀ ਜੀ
ਔਰ ਬਟ ਅਸੀਂ ਇਹੀ ਰੱਬ ਪ੍ਰੇਅਰ ਕਰਦੇ ਹਾਂ ਕਿ ਸਭ ਸੇਫ ਰਹਿਣ, ਸਭ ਠੀਕ ਰਵੇ ਔਰ ਪਰਮਾਤਮਾ ਸਭ ਦਾ ਭਲਾ ਕਰੇ। Thank you so much.
thank you sir, thank you. ਤਾਂ ਲਗਾਤਾਰ ਜਿਹੜੇ ਲੋਕ ਨੇ ਆ ਰਹੇ ਨੇ ਗੱਡੀਆਂ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇੱਕ ਨਿੱਜੀ ਸ਼ਾਪਿੰਗ ਮਾਲ ਲੁਧਿਆਣਾ ਦੀਆਂ ਨੇ, ਜਿੱਥੇ ਲੋਕ ਨੇ ਜਿਹੜੇ ਪੂਰੇ ਪੂਰੇ ਪਰਿਵਾਰ ਦੇ ਨਾਲ ਆ ਰਹੇ ਨੇ ਤੇ ਇੱਕ ਨਹੀਂ ਬਲਕਿ ਦੋ ਦੋ ਮਹੀਨਿਆਂ ਦਾ, ਤਿੰਨ ਤਿੰਨ ਮਹੀਨਿਆਂ ਦਾ ਰਾਸ਼ਨ ਲੈ ਕੇ ਜਾ ਰਹੇ ਨੇ। ਤਾਂ ਭੀੜ ਭੜੱਕਾ ਪੂਰਾ ਹੈ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇਸ ਚੀਜ਼ ਦੀ ਲੈ ਕੇ ਖੌਫ, ਡਰ ਬਣਿਆ ਹੋਇਆ ਹੈ ਕਿ ਕਿਤੇ ਮੁੜ ਤੋਂ ਘਰਾਂ ਦੇ ਵਿੱਚ ਕੈਦ ਨਾ ਹੋਣਾ ਪੈ ਜਾਵੇ। ਤਾਂ ਇੱਕ ਹੋਰ ਸਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਦੱਸਦੀ ਕਿ ਲਗਾਤਾਰ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇੱਕ ਸ਼ਾਪਿੰਗ ਮਾਲ ਦੀਆਂ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਇਸ ਤੋਂ ਪਹਿਲਾਂ ਵੀ ਇੱਕ ਭਾਈ ਸਾਹਿਬ ਨੇ ਇਹ ਗੱਲ ਨੂੰ ਆਖਿਆ ਹੈ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਇਸੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸ਼ਾਪਿੰਗ ਮਾਲ ਲੁਧਿਆਣਾ ਦੇ ਵਿੱਚ ਜਿਹੜਾ ਨਾਮਵਰ ਸ਼ਾਪਿੰਗ ਮਾਲ ਆ, ਉੱਥੇ ਲੋਕ ਨੇ ਜਿਹੜੇ ਲਗਾਤਾਰ ਪਹੁੰਚ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਰਾਸ਼ਨ ਇਕੱਠਾ ਕਰ ਰਹੇ ਨੇ। ਤਾਂ ਸਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਲਗਾਤਾਰ ਜਦੋਂ ਮਾਹੌਲ ਇਸ ਤਰ੍ਹਾਂ ਦਾ, ਕੀ ਤੁਸੀਂ ਵੀ ਕਿਉਂਕਿ ਭੀੜ ਦੇਖਦੇ ਹੋ ਚਾਰੇ ਪਾਸੇ, ਕਿ ਪਰਿਵਾਰ ਦੇ ਵਿੱਚ ਵੀ ਇਹ ਗੱਲਾਂ ਹੋਈਆਂ ਕਿ ਰਾਸ਼ਨ ਇਕੱਠਾ ਲੈ ਕੇ ਰੱਖ ਲਈਏ, ਕਿਤੇ ਕੱਲ ਨੂੰ ਕੋਈ ਲੋਕਡਾਊਨ ਵਰਗੀ ਸਥਿਤੀ ਨਾ ਬਣ ਜਾਵੇ, ਜਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਹਾਲਾਤ ਨੇ?
मुझे एक्सपेक्ट नहीं लग रहा है कि लॉकडाउन हो पाएगा, लेकिन ये ज़रूर है कि थोड़ा प्रिकॉशनरी मेजर के लिए हम थोड़ा सामान रख सकते हैं।
ਠੀਕ ਹੈ ਜੀ। ਤਾਂ ਲਗਾਤਾਰ ਤੁਹਾਡੇ ਨਾਲ ਫਿਰ ਜਿਹੜੀਆਂ ਗੱਡੀਆਂ ਨੇ, ਇੱਕ ਤੋਂ ਬਾਅਦ ਇੱਕ ਗੱਡੀਆਂ ਆ ਰਹੀਆਂ ਨੇ, ਕਿਉਂਕਿ ਲੋਕ ਨੇ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਖੌਫ ਵੀ ਹੁੰਦਾ ਏ ਕਿ ਇੱਕੋ ਦਮ ਜਦੋਂ ਸਿਚੁਏਸ਼ਨ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਤਾਂ ਘਰ ਦੇ ਵਿੱਚ ਚੀਜ਼ਾਂ ਪੂਰੀਆਂ ਹੋਣ, ਸਮਾਨ ਪੂਰਾ ਹੋਵੇ, ਲੋਕ ਆਪਣੇ ਤਰਫ ਤੋਂ ਕੋਈ ਵੀ ਕਮੀ ਨਹੀਂ ਰੱਖਣਾ ਚਾਹੁੰਦੇ। ਤਾਂ ਲਗਾਤਾਰ ਤੁਹਾਡੇ ਨਾਲ Daily Post Punjabi ਤੇ ਐਕਸਕਲੂਸਿਵ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲੋਕ ਆਪਣੇ ਥੈਲੇ ਲੈ ਕੇ ਆ ਰਹੇ ਨੇ ਸਮਾਨ ਦੇ ਲਈ। ਇਸ ਤੋਂ ਇਲਾਵਾ ਸ਼ਾਪਿੰਗ ਮਾਲ ਦੇ ਵਿੱਚ ਭੀੜ ਲੱਗੀ ਹੋਈ ਹੈ। ਜੇ ਗੱਲ ਕਰੀਏ ਤਾਂ ਕੱਲ੍ਹ ਦਿਨ ਤੋਂ ਹੀ, ਜੇ ਇੱਕ ਦੋ ਦਿਨਾਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ ਅਤੇ ਸ਼ਾਪਿੰਗ ਕਰ ਰਹੇ ਨੇ। ਤਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਇਸੇ ਤਰ੍ਹਾਂ ਸਾਂਝੀਆਂ ਕਰਦੇ ਰਵਾਂਗੇ। ਤਾਂ ਕੀ ਅੱਜ ਤੁਸੀਂ ਇੱਧਰ, ਮੈਂ ਬੜਾ ਝੋਲਿਆਂ ਤੇ ਨਜ਼ਰ ਮਰਾ ਦਿਓ, ਚਾਰ ਪੰਜ ਝੋਲੇ ਇਹ ਭਰ ਕੇ ਲੈ ਚੱਲੇ ਨੇ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਖੌਫ ਆ ਕਿ ਕੱਲ ਨੂੰ ਸਥਿਤੀ ਜਿਹੜੀ ਹੋਰ ਦੀ ਹੋਰ ਨਾ ਬਣ ਜਾਵੇ। ਤਾਂ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
मैं I am from North East Tripura.
ਅੱਛਾ, ਇਹ ਕਿੱਥੇ ਜੇ ਪੈ ਜਾਂਦਾ, ਕਿਹੜੀ ਜਗ੍ਹਾ ਦੇ ਵਿੱਚ ਹੈ?
ये नॉर्थ ईस्ट में है, त्रिपुरा में, बांग्लादेश के बगल में ही है।
ਹੁਣ ਜਿਹੜਾ ਮਾਹੌਲ ਦੇਖ ਰਹੇ ਹੋ, ਇਹਦੇ ਬਾਰੇ ਪਤਾ ਹੈਗਾ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜਾ ਮਾਹੌਲ ਚੱਲ ਰਿਹਾ, ਆਪਰੇਸ਼ਨ ਸੰਦੂਰ ਚੱਲ ਰਿਹਾ ਹੈ, ਤਾਂ ਜਿਹੜੀ ਸ਼ਾਪਿੰਗ ਹੈ ਇਹ ਕਿਸ ਲਈ ਕਰ ਰਹੇ ਹੋ? ਮਤਲਬ ਇੰਨਾ ਸਮਾਨ ਬੰਦਾ ਕੋਈ ਪੰਜ ਦਸ ਦਿਨਾਂ ਲਈ ਤਾਂ ਖਰੀਦਦਾ ਨਹੀਂ।
क्योंकि हम अ, डर लग रहा है क्योंकि वॉर ना हो जाए, तो इसीलिए हम ये सब खरीद रहे हैं, क्योंकि अगर तो ऐसा होता है कुछ माहौल ज़्यादा ख़राब होता है तो हम बाहर नहीं निकाल पाएंगे, तो इसीलिए हम सब खरीद के लेके जा रहे हैं कि सिचुएशन कुछ भी हो सकता है, तो हमको बाहर ना निकालना है।
ਅੱਛਾ, ਫੈਮਿਲੀ ਦੇ ਨਾਲ ਜਦੋਂ ਗੱਲ ਹੁੰਦੀ ਹੈ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਹੈਗਾ ਕਿ ਇੱਥੇ ਆ ਜਾ?
हाँ जी, हाँ, फैमिली में तो बहुत न, डर रहे हैं। अभी भी फ़ोन कर रहा था, मैं जब इधर आ रही थी, सब बोल रहे हैं आ जाओ आ जाओ, लेकिन हम सुन रहे हैं कि यहाँ पे जो फ्लाइट है वो भी कैंसिल हो रहा है, फ्लाइट भी बंद हो रहा है, तो फैमिली में, में तो बहुत ज़्यादा डर है।
ਅੱਛਾ, ਤੁਸੀਂ ਕੀ- ਤੁਸੀਂ ਕੀ ਸੋਚਦੇ ਹੋ ਜਿਹੜੀ ਇਹ ਜੰਗ ਦਾ ਮਾਹੌਲ ਬਣਨ ਵਾਲਾ ਹੈ, ਜਿਸ ਤਰ੍ਹਾਂ ਉਧਰ ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ, ਇੱਧਰ ਦਾ ਮਾਹੌਲ ਚੱਲਿਆ ਹੋਇਆ ਹੈ, ਤਾਂ ਇਸ ਚੀਜ਼ ਬਾਰੇ ਤੁਸੀਂ ਇੱਕ ਅ, ਨਾਗਰਿਕ ਹੋਣ ਦੇ ਨਾਤੇ, ਇੰਡੀਆ ਦੇ ਨਾਗਰਿਕ ਹੋਣ ਦੇ ਨਾਤੇ ਕੀ ਸੋਚਦੇ ਹੋ? ਕਿਸ ਤਰ੍ਹਾਂ ਦਾ ਪੀਸਫੁਲ ਮਾਹੌਲ ਤਾਂ ਹਰ ਇੱਕ ਚਾਹੁੰਦਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਿਉਂਕਿ ਹਰ ਇੱਕ ਇਨਸਾਨ ਆ ਜਿਹੜਾ ਘਬਰਾ ਜਾਂਦਾ ਹੈ, ਡਰ ਜਾਂਦਾ ਹੈ, ਤਾਂ ਤੁਸੀਂ ਵੀ ਆਪਣੇ ਭਗਵਾਨ ਅੱਗੇ ਹਰ ਇੱਕ ਪ੍ਰੇ ਕਰਦਾ ਕਿ ਮਾਹੌਲ ਇਸ ਤਰ੍ਹਾਂ ਦਾ ਪੈਨਿਕ ਨਾ ਹੋਵੇ, ਪੀਸਫੁਲ।
हाँ जी, हाँ जी, वो तो मैं करती हूँ, ऐसे माहौल ना होए कि मुझे भी लगता है वो नहीं होगा, तो ऐसे ही प्रे तो करती रहती हूँ कि ऐसा माहौल ना आए। कौन चाहता है कि अपने देश का इतना नुकसान हो जाए, फिर हम उन लोगों को ऐसा फेस करना पड़े, कोई भी नहीं चाहेगा।
ਠੀਕ ਹੈ, Thank you.
मैं भी नहीं।
ਤਾਂ ਇਹਨਾਂ ਦੇ ਨਾਲ ਦੇ ਵੀ ਜਿਹੜੇ ਸਾਥੀ ਨੇ, ਉਹਨਾਂ ਦੇ ਨਾਲ ਜਾਣਨਾ ਚਾਹਾਂਗੇ। ਅ, ਤੁਸੀਂ ਕਿੱਥੋਂ ਆਏ ਹੋ ਜੀ?
I am from U P.
ਠੀਕ ਹੈ, ਤਾਂ ਤੁਸੀਂ ਇੰਨਾ ਸਮਾਨ ਲੈ ਕੇ ਚੱਲੇ ਹੋ, ਇਕੱਠੇ ਹੀ ਰਹਿੰਦੇ ਹੋਗੇ ਮੇਰੇ ਹਿਸਾਬ ਨਾਲ ਤਾਂ?
नहीं नहीं हम सबका अलग अलग सामान है, इसलिए ज़्यादा और दिख रहा है। <laughs>
ਅੱਛਾ, ਵੈਸੇ ਤੁਹਾਡੇ ਮਨ ਦੇ ਵਿੱਚ ਜੋ ਤੁਸੀਂ ਨਿਊਜ਼ ਦੇਖਦੇ ਹੋ, ਮਨ ਦੇ ਵਿੱਚ ਕਿਸ ਤਰ੍ਹਾਂ ਦਾ ਡਰ ਬੈਠ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹੋ ਕਿ ਸਾਡੇ ਨਾਗਰਿਕ ਨੇ ਜਿਹੜੇ, ਉਹਨਾਂ ਦੀਆਂ ਵੀ ਜਾਨਾਂ ਚਲੀਆਂ ਗਈਆਂ, ਦੂਸਰੇ ਮੁਲਕ ਦੀਆਂ ਵੀ ਨੇ, ਉਹਨਾਂ ਦੀਆਂ ਵੀ ਜਾਨਾਂ ਚਲੀਆਂ ਗਈਆਂ, ਤਾਂ ਇਸ ਤਰ੍ਹਾਂ ਦੀਆਂ ਮਾਹੌਲ ਨੂੰ ਕਿਵੇਂ ਦੇਖਦੇ ਹੋ? ਦੂਸਰਾ, ਇਹ ਭੀੜ ਨੂੰ ਕਿਵੇਂ ਦੇਖਦੇ ਹੋ? ਲੱਗਦਾ ਕਿ ਲੋਕਾਂ ਦੇ ਮਨ ਦੇ ਵਿੱਚ ਬਹੁਤ ਸਾਰਾ ਡਰ ਬੈਠ ਗਿਆ ਹੈ?
हाँ, आज तो भीड़ देख के मुझे ऐसा लगा कि लोग डर रहे हैं काफ़ी, इसलिए सबके सब ऐसे मॉल्स पे टूट पड़े हैं, सारे सामान इकट्ठा कर रहे हैं। पर मुझे लगता है ऐसे डर का माहौल नहीं होना चाहिए। गवर्नमेंट है और वो कुछ ना कुछ करेगी और वो लगी हुई है तो सेफ है।
ਅੱਛਾ, ਪਰਿਵਾਰ ਦੇ ਨਾਲ ਜਦੋਂ ਗੱਲ ਹੁੰਦੀ ਹੈ, ਪਰਿਵਾਰ ਦਾ ਕੀ ਕਹਿਣਾ ਹੈ? ਕਿਉਂਕਿ ਤੁਸੀਂ ਅ, ਕੁੜੀ ਹੋ, ਤਾਂ ਕੁੜੀਆਂ ਦੇ ਲਈ ਮਾਪਿਓ ਹੋਰ ਵੀ ਡਰ ਜਾਂਦੇ ਨੇ ਕਿ ਕਿਸ ਤਰ੍ਹਾਂ ਨਿਕਲਣਾ ਹੋਵੇਗਾ, ਕਿਸ ਤਰ੍ਹਾਂ ਜਾਣਾ ਹੋਵੇਗਾ। ਮੈਨੂੰ ਲੱਗਦੀ ਹੁਣ ਜੇ ਤੁਸੀਂ ਪੜ੍ਹਦੇ ਵੀ ਹੋ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਗਿਆਰਾਂ ਤਰੀਕ ਤੱਕ ਬੰਦ ਕਰ ਦਿੱਤੇ ਗਏ।
अभी तो हमारे कॉलेज में तो ऐसा कुछ नहीं है कि अभी छुट्टी है का माहौल है।
ਨਹੀਂ, ਹੁਣੇ ਅਨਾਉਂਸਮੈਂਟ ਹੋਈ ਹੈ ਥੋੜਾ ਟਾਈਮ।
अच्छा, तो मे बी होगा तो हम तो अभी हॉस्टल्स में ही रहेंगे फिर, अगर सेफ्टी के पॉइंट ऑफ व्यू से, क्योंकि तुरंत ट्रैवल करना भी नहीं सेफ है। तो हम अपने हॉस्टल्स में रहेंगे और घर वाले भी यही चाहेंगे कि हम घर पे ही रहें, मतलब हॉस्टल्स में रहें, अभी ट्रैवल ना करें तो।
ਅੱਛਾ, ਕਿੰਨਾ ਕੁ ਸਮਾਨ ਅੱਜ, ਕਿੰਨੇ ਕੁ ਦੀ ਸ਼ਾਪਿੰਗ ਕਰ ਲਈ ਹੈ ਅ, ਜਿਹੜਾ ਇਹ ਆ ਵੀ ਪੰਜ ਸੱਤ ਦਿਨ ਨਿਕਲ ਜਾਣਗੇ?
<laughs> हम तो हॉस्टल के भरोसे वही खाना खिलाएंगे हमें <laughs> और कुछ ऐसे रख लिया है सामान, I think दो हफ्ते तीन हफ्ते तो निकल जाएंगे।
ਅੱਛਾ, ਠੀਕ ਹੈ, ਤੇ ਆਗੇ ਕਿਆ ਕਿਆ ਸੋਚਾ ਹੈ?
हाँ। <laughs> आगे जो सबके साथ होगा वही हमारे साथ भी होगा, नहीं मिलेगा तो हम भी भूखे रहेंगे। <laughs>
ਨਹੀਂ, thank you.